ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਦਰਸ਼ਨ ਖਾਂ ਜੀ।
ਪਿੰਡ?
ਕੰਡਾ ਬੰਨਾ।
ਜ਼ਿਲ੍ਹਾ?
ਬਠਿੰਡਾ ਜੀ।
ਮੋਬਾਈਲ ਨੰਬਰ ਜੀ?
ਪਚਾਨਵੇਂ ਜ਼ੀਰੋ ਦਸ ਜੀ।
ਹਾਂਜੀ।
ਛੱਬੀ ਛੇ ਸੌ ਪੰਜ।
ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਦਾ ਵੀਰੇ ਦੂਜਾ ਸੂਆ ਗਾ।
ਹਾਂਜੀ।
ਪਹਿਲੇ ਸੂਏ ਪੱਚੀ ਕਿਲੋ ਦੁੱਧ ਦਿੱਤਾ ਵਾ ਬੈੜ ਦਾ।
ਠੀਕ ਹੈ ਜੀ।
ਠੀਕ ਹੈ, ਸੀਲ ਠੰਡੀ ਫੁੱਲ ਆ, ਕੋਈ ਘਰੇ ਚੋਣ ਜਾਣ ਵਾਲਾ ਬੰਦਾ ਹੱਥਾਂ ਨਾਲ ਚੋਵੇ, ਮਸ਼ੀਨ ਲਾਵੇ, ਕੋਈ ਮਰਜ਼ੀ ਕਰੇ, ਕੁਛ ਨਹੀਂ, ਠੰਡੀ ਸੀਲ।
ਠੀਕ ਹੈ ਜੀ। ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਵੀਰੇ ਫੋਨ ਤੇ ਕਰਾਂਗੇ ਇਹਦਾ।
ਤੇ ਕਿੰਨੇ ਦਿਨ ਬਾਕੀ ਵਾਲੇ?
ਇਹਦੇ ਆ ਦਸ ਦਿਨ ਪਏ ਵੀਰੇ।
ਦਸ ਦਿਨ ਬਾਕੀ ਆ। ਬੜਾ ਤੋਰ ਦੋ ਜੀ ਛੋਟੀ ਵੀਡੀਓ ਚ ਵੀ।
ਹਾਂਜੀ,
ਲੋ ਭਰਾ, ਠੰਡੀ ਸੀਲ ਪੂਰੀ ਆ। ਤੇ ਰੇਟ ਬਾਈ ਜੀ ਕਹਿੰਦੇ ਫੋਨ ਤੇ ਕਰਾਂਗੇ, ਰੇਟ ਜਾਇਜ਼ ਹੀ ਹੋਊਗਾ।
ਜਾਇਜ਼ ਰੇਟ ਕਰਾਂਗੇ, ਬਾਹਰ ਨਹੀਂ।
ਤੇ ਪਿਛਲੇ ਸੂਏ ਕਰਮਾਂ ਵਾਲੇ ਨੇ ਦੁੱਧ ਵਧੀਆ ਦਿੱਤਾ ਸੀ। ਠੀਕ ਹੈ ਜੀ। ਤੇ ਐਤਕੀ ਪੂਰਾ ਵੱਧ ਹੀ ਦੁੱਧ ਲੈਟ ਲਓ ਸਾਡੇ ਸਾਹਮਣੇ। ਮੋੜ ਲਓ ਭਰਾ, ਮੋੜ ਲਓ। ਲਓ ਜੀ, ਚੈੱਕ ਕਰ ਸਕਦੇ ਹੋ। ਸ਼ਾਰਟ ਵੀਡੀਓ 'ਚ ਵੀ ਦਿਖਾਤੀ, ਵੱਡੀ ਵੀਡੀਓ 'ਚ ਚੰਗੀ ਤਰ੍ਹਾਂ ਦਿਖਾਈ ਵੀ ਆ। ਠੀਕ ਹੈ ਜੀ। ਲਓ ਜੀ, ਕੱਦ ਬੈੱਡ ਕਰਮਾਂ ਵਾਲੀ ਦਾ ਵਧੀਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.